ਹੁਸ਼ਿਆਰਪੁਰ ਦੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨੇੜੇ ਉਸ ਸਮੇਂ ਦਹਿਸ਼ਤ ਫੈਲ ਗਈ, ਜਦ ਇੱਥੇ ਟਾਂਡਾ ਬਾਈਪਾਸ ਕੋਲ ਇੱਕ ਕਾਰ ਵਾਸ਼ ਸਰਵਿਸ ਸਟੇਸ਼ਨ ਤੇ ਗੋਲੀਆਂ ਚੱਲ ਗਈਆਂ। ਜਾਣਕਾਰੀ ਅਨੁਸਾਰ ਨੋਨਾ ਕਾਰ ਵਾਸ਼ ਤੇ ਕੁਝ ਨੌਜਵਾਨ ਬੈਠੇ ਸਨ ਅਤੇ ਇਸੇ ਦੌਰਾਨ ਦੂਸਰੀ ਧਿਰ ਦੇ ਨੌਜਵਾਨ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਪਿੱਛੇ ਦਾ ਕਾਰਨ ਪੈਸਿਆਂ ਦੇ ਲੈਣ ਦੇਣ ਨੂੰ ਦੱਸਿਆ ਜਾ ਰਿਹਾ ਹੈ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ ਚੋਂ ਦੱਸਿਆ ਕਿ ਇਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ 10-12 ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਤੋਂ ਆ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
10 ਤੋਂ 12 ਦੱਸਦੇ ਆ ਜੀ।
ਅੱਛਾ ਜੀ, ਤੇ ਕਿੰਨੇ ਰਾਉਂਡ ਫਾਇਰ ਹੋਏ ਜੀ?
ਚਾਰ ਰਾਉਂਡ ਦੱਸਦੇ ਪਏ, ਤਿੰਨ ਤੋਂ ਚਾਰ ਰਾਉਂਡ ਦੱਸਦੇ ਪਏ।
ਫਾਇਰ ਹੋਏ ਜੀ।
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ।
ਲੱਗੀ ਤਾਂ ਨਹੀਂ ਕਿਸੇ ਤੇ ਜੀ?
ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁੱਲ ਕਿੰਨੇ ਜਾਣੇ ਸੀ ਉਹ?
10 ਤੋਂ 12 ਦੱਸਦੇ ਪਏ।
ਇਹ ਠੀਕ ਹੈ ਜੀ, ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ।
ਅੱਛਾ ਜੀ, ਜਿਹੜੇ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ?
ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਜੀ। ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਅਜੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੀਲਕੰਠ ਮਹੱਲਾ ਜੀ।
ਠੀਕ ਹੈ, ਕੀ ਗੱਲਬਾਤ, ਤੁਹਾਡੇ ਤੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਕੀ ਗੱਲਬਾਤ ਹੈ, ਕੌਣ ਸੀ, ਲੱਗਾ ਪਤਾ?
ਹਾਂਜੀ, ਹੈਪਾ ਆਇਆ ਜੀ ਡਿਵਿਡੇ ਹਰਿਆਣੇ ਦਾ।
ਤੇ ਕਾਰਨ ਕੀ ਰਿਹਾ ਚਲਾਉਣ ਦਾ?
ਕਾਰਨ ਇਹ ਹੈ ਜੀ, ਪੈਸੇ ਦਿੱਤੇ ਸੀ ਉਧਾਰੇ ਉਹਨੂੰ, ਤਾਂ ਪੈਸੇ ਮੰਗੇ ਤਾਂ ਇੱਕ ਦੋ ਵਾਰੀ ਇੱਦਾਂ ਫੋਨ ਕੀਤਾ, ਗੱਲ ਗੋਲਦਾ ਰਿਹਾ, ਮੁੜ ਕੇ ਕਹਿੰਦਾ ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗਾ, ਤੁਸੀਂ ਕਿੱਦਾਂ ਪੈਸੇ ਲੈ ਲੂੰਗੇ ਮੇਰੇ ਕੋਲੋਂ।
ਕਿੰਨੇ ਪੈਸੇ ਆ?
15,000 ਰੁਪਈਆ ਜੀ।
ਤੇ ਉਧਾਰਾ ਲਿਆ ਜੀ?
ਹਾਂਜੀ।
ਮਤਲਬ ਕਿ 15,000 ਕਰਕੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਠੀਕ ਹੈ, ਤੁਹਾਡੇ ਕੋਈ ਲੜਾਈ ਝਗੜਾ ਉਹਦੇ ਨਾਲ, ਕੋਈ ਰੰਜਿਸ਼ ਵਗੈਰਾ?
ਨਹੀਂ ਜੀ, ਬਸ ਪੈਸਿਆਂ ਦਾ ਹੀ ਹੈ ਜੀ।
ਕਿੰਨੇ ਜਣੇ ਸੀ ਕੁੱਲ ਕੁੱਲ ਬਾਈ?
12-13 ਜਣੇ ਸੀਗੇ ਜੀ ਹੁਣ।
ਤੇ ਹੋਰ ਵੀ ਹਥਿਆਰ ਸੀਗੇ ਉਹਨਾਂ ਦੇ ਕੋਲ?
ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਅੱਛਾ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਇਹੀ ਆ, ਹੁਣ ਪੁਲਿਸ ਦੇਖੂਗੀ ਸਰ।
ये गोली चली है जी, क्या मैटर है सर?
ਜੀ, ਕੁਝ ਸਮਾਂ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਸਾਡੇ ਸਿਟੀ ਦੇ ਵਿੱਚ ਨੀਲਕੰਠ ਮੁਹੱਲਾ ਪੈਂਦਾ, ਉਹਦੇ ਵਿੱਚ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਤੁਰੰਤ ਸਾਡੀ ਪੁਲਿਸ ਟੀਮ, ਜਿਹਨੂੰ ਕਿ ਡੀਐਸਪੀ ਸਿਟੀ ਐਂਡ ਐਸਐਚਓਜ਼ ਨੂੰ ਇਤਲਾਹ ਮਿਲਦੇ ਸਾਰ ਹੀ they move to the spot and ਜੋ ਸਾਨੂੰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ, ਉਹ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਦੋ ਪਾਰਟੀਆਂ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਅਜੇ ਯਾਦਵ ਹੈਗਾ ਐਂਡ ਦੂਜੇ ਪਾਸੇ ਹੈਪਾ। ਅਜੇ ਯਾਦਵ ਲੋਕਲ ਰਹਿੰਦਾ ਹੈਗਾ ਐਂਡ ਹੈਪਾ ਜੋ ਹੈ ਪੀਐਸ ਮੇਟਿਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਜਾਂ ਪੈਸੇ ਨੂੰ ਲੈਣ ਦੇਣ ਕਰਕੇ ਕੋਈ ਪਹਿਲਾਂ ਤੋਂ ਹੀ ਖਹਿਬਾਜ਼ੀ ਚੱਲ ਰਹੀ ਸੀਗੀ ਤੇ ਅੱਜ ਦੋਨੋਂ ਹੀ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ ਹੈ and we are going to proceed legally. ਅਸੀਂ ਐਫਆਈਆਰ ਰਜਿਸਟਰ ਕਰਕੇ ਜਿਹੜੇ ਵੀ ਬੰਦੇ ਨੇ ਜਿਹੜੇ ਵੀ ਕੋਈ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਜੀ, ਫਿਲਹਾਲ ਸਾਨੂੰ ਦੋ ਖੋਲ ਉੱਥੋਂ ਬਰਾਮਦ ਹੋਏ ਹੈ ਐਂਡ ਬੰਦੇ ਸਾਨੂੰ ਆਇਡੈਂਟੀਫਾਈਡ ਹੈ ਐਂਡ ਕਾਫੀ ਲੀਡ ਸਾਡੇ ਕੋਲ ਹੈ ਐਂਡ ਤੁਰੰਤ ਅਸੀਂ ਲੀਗਲ ਸਟ੍ਰਿਕਟ ਐਕਸ਼ਨ ਲਵਾਂਗੇ। ਐਦਾਂ ਦੀ ਗੁੰਡਾਗਰਦੀ ਕੋਈ ਵੀ ਅਗਰ ਕਾਨੂੰਨ ਨੂੰ ਹੱਥ ਦੇ ਵਿੱਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਪੁਲਿਸ ਕਾਰਵਾਈ ਕੀਤੀ ਜਾਊਗੀ।